ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ Rauke. ਸੋ ਡੇਲੀ Rauke ਨਿਊਜ਼ ਵੱਲੋਂ ਪਿੰਡ Rauke ਕਲਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਹਿਣਾ। ਸੋ ਦੋਸਤੋ, ਜਿਹੜੀ ਅੱਜ ਦੀ ਅਪਡੇਟ ਆ, ਇਹ ਪਿੰਡ Rauke ਕਲਾਂ ਤੋਂ ਬਾਹਰ ਦੀ ਆ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਮੈਂ ਜ਼ਿਆਦਾ ਬਾਹਰਲੀ ਵੀਡੀਓ ਨਹੀਂ ਪਾਉਂਦਾਗਾ। ਸੋ ਪਿੰਡ ਪੱਧਰ ਦੀ ਵੀਡੀਓ ਆਪਾਂ ਪਾਈ ਦੀ ਆ ਤਾਂ ਕਿ ਪਿੰਡ ਦੇ ਪਰਿਵਾਰਾਂ ਦੇ ਲਈ ਹੀ ਸਹਿਯੋਗ ਮੰਗਾਈਦਾ। ਪਰ ਕਈ ਵਾਰ ਇਨਸਾਨੀਅਤ ਤੌਰ ਤੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ। ਮੇਰੇ ਤੋਂ ਪਰਮ ਮਿੱਤਰ ਆ ਜੀ ਰਾਮਤੀਰਥ ਵੀਰ, ਉਹਨਾਂ ਦੇ ਦੋਸਤ ਆ ਪਿੰਡ ਕਲਸੀਆਂ, ਵੀਰ ਕੰਡਕਟਰ ਦਾ ਕੰਮ ਕਰਦਾ, ਕਮਲ ਵੀਰ ਦਾ ਨਾਂ ਹੈ। ਸੋ ਵਾਹਿਗੁਰੂ ਨੇ ਉਹਨੂੰ ਪੁੱਤਰੀ ਦਾਤ ਬਖਸ਼ੀ ਸੀ, ਪਰ ਇੱਕ ਕੁਦਰਤ ਵੱਲੋਂ ਕਹਿਰ ਵਾਪਰਿਆ ਕਹਿ ਸਕਦੇ ਹਾਂ ਵੀ ਉਸ ਬੱਚੇ ਦੇ ਜਮਾਂਦਰੂ ਹੀ ਫੂਡ ਪਾਈਪ ਨਹੀਂ ਸੀ, ਜਿਹਨੂੰ ਆਪਾਂ ਖਾਣੇ ਵਾਲੀ ਨਾਲੀ ਕਹਿੰਦੇ ਆ, ਉਹ ਨਹੀਂ ਸੀ। ਚਲੋ ਡਾਕਟਰ ਸਾਰੀ ਰਾਏ ਵਿਚਾਰ ਹੋਈ, ਡਾਕਟਰਾਂ ਨੇ ਸਾਰਾ ਸਿਸਟਮ ਸੈੱਟ ਕਰਕੇ ਤੇ ਉਹਦਾ ਜਿਹੜਾ ਆਪਰੇਸ਼ਨ ਕੀਤਾ। ਉਹਦੇ ਗਲੇ ਵਿੱਚ ਇੱਥੋਂ ਦੀ ਜਿਹੜਾ ਸੁਰਾਖ ਮਾਰ ਕੇ ਜੋ ਵੀ ਉਹਦਾ ਕੋਈ ਬਲਗਮ ਥੁੱਕ ਵਗੈਰਾ ਸੀ, ਉਹ ਇੱਥੋਂ ਦੀ ਨਿਕਲਣਾ ਸ਼ੁਰੂ ਕੀਤਾ ਔਰ ਉਹਦੇ ਬੱਖੀ ਵਿੱਚ ਦੀ ਜਿਹੜਾ ਪਾਈਪ ਪਾ ਕੇ ਉਹਨੂੰ ਸਰਿੰਜਾਂ ਦੇ ਨਾਲ ਦੁੱਧ ਵਗੈਰਾ ਦੇਣਾ ਬੱਚੇ ਨੂੰ, ਜਾਂ ਹੋਰ ਵੀ ਕੋਈ ਜਿਉਂਦਾ ਰੱਖਣ ਦੇ ਲਈ ਉਹਨੂੰ ਜਿਹੜੀ ਆਹਾਰ ਦੇਣਾ, ਪੌਸ਼ਟਿਕ ਦੇਣਾ ਕੋਈ, ਤਾਂ ਉਹਦੇ ਵਿੱਚ ਚੱਲਦਾ ਸੀਗਾ। ਸੋ ਜਿਹੜਾ ਉਹ ਆਪਰੇਸ਼ਨ ਸੀ, ਉਹ ਸੱਤ ਤੋਂ ਅੱਠ ਲੱਖ ਰੁਪਈਆ ਉਹ 'ਤੇ ਲੱਗ ਗਿਆ ਸੀਗਾ। ਸੋ ਜਿੰਨੀ ਜੋਗਾ ਸੀ ਵੀਰ ਵੀਰ ਨੇ ਘਰੋਂ ਆਪਦਾ ਜ਼ੋਰ ਲਾਇਆ, ਦੋਸਤਾਂ ਮਿੱਤਰਾਂ ਦੀ ਹੈਲਪ ਨਾਲ, ਰਿਸ਼ਤੇਦਾਰ ਭੈਣ ਭਾਈ ਹੈਲਪ ਨਾਲ ਜਿਹੜਾ ਕੰਮ ਕੀਤਾ। ਤੇ ਹੁਣ ਜਿਹੜਾ ਉਹਦਾ ਆਪਰੇਸ਼ਨ ਇੱਕ ਹੋਰ ਹੋਣਾ ਹੈ ਬੱਚੇ ਦਾ, ਜਿਹਦੇ ਤੇ ਖਰਚਾ ਵੀ ਬਹੁਤ ਕਾਫੀ ਆ ਰਿਹਾ, ਦਸ ਲੱਖ ਦੇ ਕਰੀਬ ਖਰਚਾ ਜਿਹੜਾ ਆਉਣਾ ਉਹਦੇ ਤੇ। ਹੁਣ ਜਿਹੜਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜਿਹੜਾ ਆਪਣਾ ਪੇਟ ਦੇ ਵਿੱਚ ਇੱਕ ਥੈਲੀ ਟਾਈਪ ਹੁੰਦਾ ਜਿਹੜਾ ਆਪਣਾ ਬਣਿਆ ਹੁੰਦਾ ਪੇਟ ਦੇ ਵਿੱਚ, ਸੋ ਉੱਥੇ ਖੁਰਾਕ ਲਿਜਾਣ ਦੇ ਲਈ ਉਹਦਾ ਆਪਰੇਸ਼ਨ ਹੋਣਾ ਦੁਬਾਰਾ, ਉਹਨੂੰ ਬਿਲਕੁਲ ਗਲੇ ਦੇ ਨੇੜੇ ਲਿਆ ਕੇ ਉਹਨੂੰ ਜੋੜਨਾ ਹੈ, ਤਾਂ ਬੱਚਾ ਜੋ ਆਪਦੇ ਜਿਹੜੀ ਭੋਜਨ ਵਗੈਰਾ ਜਾਂ ਹੋਰ ਵੀ ਦੁੱਧ ਵਗੈਰਾ ਆਪਦਾ ਸਹੀ ਢੰਗ ਨਾਲ ਲੈ ਕੇ ਇਸ ਦੁਨੀਆ ਦੇ ਉੱਤੇ ਆਪਦਾ ਜੀਵਨ ਚੰਗਾ ਬਤੀਤ ਕਰ ਸਕੇ। ਸੋ ਉਸ ਦੇ ਲਈ ਵੀਰ ਵੱਲੋਂ ਆਪਦੇ ਦੋਸਤਾਂ ਮਿੱਤਰਾਂ ਨੂੰ, ਸੋ ਵੀਰ ਕੰਡਕਟਰੀ ਦਾ ਕੰਮ ਕਰਦਾ ਹੈ ਬੱਸ ਤੇ, ਤਾਂ ਉਹਨਾਂ ਵੱਲੋਂ ਵੀ, ਭਰਾਵਾਂ ਵੱਲੋਂ, ਸਾਰਿਆਂ ਵੱਲੋਂ, ਬੱਸਾਂ ਵਾਲਿਆਂ ਵੱਲੋਂ ਸਪੋਰਟ ਕੀਤੀ ਗਈ ਹੈ ਵੀਰ ਦੀ। ਸੋ ਮੇਰੀ ਵੀ ਵੀਰ ਨਾਲ ਗੱਲ ਹੋਈ, ਕਿਉਂਕਿ ਮੈਂ ਪੁੱਛਿਆ, ਮੈਂ ਕਿਹਾ ਵੀਰ ਵੀ ਮੈਂ ਤੁਹਾਡੀ ਜਿਹੜੀ ਮੇਰੇ ਕੋਲ ਖਬਰ ਆਈ ਸੀ ਵੀ ਮੈਂ ਵੀਡੀਓ ਬਣਾਉਣੀ ਆ ਤੇ ਕੀ ਮੈਂ ਬਣਾ ਸਕਦਾ ਜਾਂ, ਉਹ ਕਹਿੰਦਾ ਹਾਂਜੀ ਬਾਈ ਜੀ ਮੈਨੂੰ ਲੋੜ ਆ ਤੇ ਤੁਸੀਂ ਵੀਡੀਓ ਪਾ ਸਕਦੇ ਆ। ਮੈਂ ਪਰਮਿਸ਼ਨ ਲਈ ਸੀ ਬਾਈ ਦੀ। ਸੋ ਆਪ ਨੂੰ ਵੀ ਮਨ ਨੂੰ ਲੱਗਿਆ ਕਿ ਯਾਰ ਪੈਸੇ ਵੱਲੋਂ ਜਾਂ ਇਲਾਜ ਵੱਲੋਂ ਨਹੀਂ ਉਹ ਬੱਚਾ ਜਿਹੜਾ ਆਪਣੇ ਵੱਲੋਂ ਜਾਣਾ ਚਾਹੀਦਾ। ਤਾਂ ਇਸ ਕਰਕੇ ਬਾਈ ਜੀ ਮੈਂ ਅੱਜ ਦੀ ਜਿਹੜੀ ਵੀਡੀਓ ਕੱਢਣ ਲੱਗਾ, ਤੁਹਾਨੂੰ ਨਾਲ ਫਿਟੋ ਫੋਟੋ ਦਿਖਾ ਰਿਹਾ ਬੱਚੇ ਦੀ। ਬੜਾ ਤਰਸ ਆਉਂਦਾ ਯਾਰ, ਵਾਹਿਗੁਰੂ ਨੇ ਦਾਤ ਬਖਸ਼ੀ ਆ ਤੇ ਆਪਾਂ ਇਸ ਬੱਚੇ ਦੀ ਜ਼ਿੰਦਗੀ ਬਚਾਉਣੀ ਆ, ਵੀਰ ਦੀ ਸਪੋਰਟ ਕਰਨੀ ਆ। ਜਿੰਨੀ ਜੋਗੇ ਵੀ ਹੈਗੇ ਆ ਆਪਾਂ ਆਪਣਾ ਦਸਵੰਧ ਕੱਢ ਕੇ, ਜਿੰਨੇ ਵੀ ਮੇਰੇ ਨਾਲ ਪਰਿਵਾਰ ਜੁੜੇ ਆ, ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਆਪਾਂ ਇਸ ਵੀਰ ਦੀ ਹੈਲਪ ਜਿਹੜੀ ਕਰਨੀ ਆ। ਤੇ ਪਿੰਡ ਕਲਸੀਆਂ ਵੀਰ ਦਾ, ਰਾਏਕੋਟ ਦੇ ਲਾਗੇ।
ਤੁਸੀਂ ਸਿੱਧਾ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਜਾਂ ਤੁਸੀਂ ਡੇਲੀ Rauke ਨਿਊਜ਼ ਰਾਹੀਂ ਮੇਰੇ ਰਾਹੀਂ ਸੰਪਰਕ ਕਰ ਸਕਦੇ ਆ, ਮੇਰੇ ਲਿਹਾਜ਼ 'ਚ ਆ ਵੀਰ। ਸੋ ਜਿਹੜੀ ਤੁਹਾਡੀ ਮਾਇਆ ਹੋਊਗੀ ਵੀਰ ਤੱਕ ਪਹੁੰਚਦੀ ਕਰਾਂਗੇ ਜਾਂ ਇਸ ਬੱਚੇ ਦੇ ਇਲਾਜ ਲਈ ਕੰਮ ਆਵੇ। ਸੋ ਵਾਹਿਗੁਰੂ ਮੂਹਰੇ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਤੰਦਰੁਸਤੀ ਦੇਵੇ, ਬੱਚਾ ਠੀਕ ਹੋਵੇ, ਸਹੀ ਆਪਣਾ ਆਪਰੇਸ਼ਨ ਹੋ ਜੇ। ਅਗਲੇ ਮਹੀਨੇ ਤਕਰੀਬਨ ਹਫ਼ਤੇ ਕੁ ਤੱਕ ਜਿਹੜਾ ਵੀਰ ਦੇ ਬੱਚੇ ਦਾ ਜਿਹੜਾ ਆਪਰੇਸ਼ਨ ਹੋਣਾ ਹੈ, ਤਕਰੀਬਨ ਆਹ ਦੋ ਚਾਰ ਦਿਨ ਦਿੱਤੇ ਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਬੱਚੇ ਦੀ ਆਪਾਂ ਜ਼ਿੰਦਗੀ ਲਈ ਅਰਦਾਸ ਵੀ ਕਰਨੀ ਹੈ ਔਰ ਦਸਵੰਧ ਵੀ ਦੇਣਾ ਹੈ, ਤਾਂ ਜੋ ਵੀਰ ਦੀ ਜਿਹੜੀ ਤਮੰਨਾ ਬੱਚੇ ਨੂੰ ਬਚਾਉਣ ਦੀ ਪੂਰੀ ਹੋ ਸਕੇ ਤੇ ਬੱਚਾ ਆਪਣੇ ਸਹੀ ਜੀਵਨ ਸਹੀ ਬਤੀਤ ਕਰ ਸਕੇ ਜੀ। ਇੰਨੀਆਂ ਬੇਨਤੀਆਂ ਮਨਜ਼ੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।